ਜਿਹੜੀ ਹੈ ਕਹੀ ਜਾ ਰਹੀ ਹੈ ਕਿ ਇਹਨਾਂ ਨੂੰ ਦੇ ਵੱਲੋਂ ਹਜੇ ਕੁਝ ਕਲੀਅਰ ਹੋਣਾ ਬਾਕੀ ਹੈ, ਪਰ ਲੇਕਿਨ ਜਿਹੜਾ ਆਫੀਸ਼ੀਅਲੀ ਬਿਆਨ ਜਿਹੜਾ ਹੈ ਉਹ ਆਉਣਾ ਬਾਕੀ ਹੈ। ਹਾਲੇ ਫਿਲਹਾਲ ਦੀ ਘੜੀ ਦੇ ਵਿੱਚ ਉਹਨਾਂ ਨੂੰ ਇਹ ਸੂਤਰਾਂ ਤੋਂ ਜਿਹੜੀ ਜਾਣਕਾਰੀ ਮਿਲੀ ਹੈ ਕਿ ਉਹਨਾਂ ਨੂੰ ਅਰੈਸਟ ਜਿਹੜਾ ਹੈ ਉਹ ਕਰ ਲਿਆ ਗਿਆ ਹੈਗਾ। ਪ੍ਰੀਵੈਂਸ਼ਨ ਆਫ ਕਰਪਸ਼ਨ ਐਕਟ ਦੇ ਅਧੀਨ ਜਿਹੜਾ ਉਹਨਾਂ ਦੇ ਖਿਲਾਫ ਮੁਕੱਦਮਾ ਜਿਹੜਾ ਉਹ ਦਰਜ ਕੀਤਾ ਗਿਆ ਹੈ। ਜੀ।
ਜੀ ਅੱਛਾ ਗੌਤਮ, ਕਿੱਥੋਂ ਅਰੈਸਟ ਕੀਤਾ ਗਿਆ ਹੈ ਤੇ ਇਸ ਮੌਕੇ ਦੇ ਉੱਤੇ ਕਿੰਨੀ ਕੁ ਗਿਣਤੀ ਦੇ ਵਿੱਚ ਅਧਿਕਾਰੀ ਮੌਜੂਦ ਰਹੇ ਨੇ?
ਜੀ ਦੇਖੋ, ਇੱਥੇ ਸਭ ਤੋਂ ਪਹਿਲਾਂ ਤਾਂ ਜਾਣਕਾਰੀ ਇਸ ਗੱਲ ਦੀ ਮਿਲੀ ਸੀ ਕਿ ਅਮਨਦੀਪ ਕੌਰ ਨੂੰ ਵਿਜੀਲੈਂਸ ਆਫਿਸ ਦੇ ਵਿੱਚ ਪੁੱਛਗਿੱਛ ਦੇ ਲਈ ਬੁਲਾਇਆ ਗਿਆ ਹੈਗਾ ਤੇ ਉਸ ਤੋਂ ਬਾਅਦ ਇਸ ਮਾਮਲੇ ਦੀ ਹੌਲੀ-ਹੌਲੀ ਪੁਸ਼ਟੀ ਹੁੰਦੀ ਹੈ ਕਿ ਵਿਜੀਲੈਂਸ ਅਧਿਕਾਰੀਆਂ ਦੇ ਵੱਲੋਂ ਅਮਨਦੀਪ ਕੌਰ ਦੇ ਰਿਹਾਇਸ਼ ਦੇ ਉੱਤੇ ਪਹਿਲਾਂ ਰੇਡ ਕੀਤੀ ਗਈ ਸੀ ਤੇ ਉਸ ਤੋਂ ਬਾਅਦ ਉਹਨਾਂ ਨੂੰ ਜਿਹੜਾ ਹੈ ਉੱਥੋਂ ਲਿਆਂਦਾ ਗਿਆ ਘਰ ਤੋਂ। ਤੇ ਫਿਰ ਇਸ ਤਰੀਕੇ ਦੇ ਨਾਲ ਹੁਣ ਇਸ ਮਾਮਲੇ ਦੇ ਵਿੱਚ ਜੋ ਜਾਣਕਾਰੀ ਸਾਂਝੀ ਹੋ ਰਹੀ ਹੈ ਸਾਡੇ ਤੱਕ ਕਿ ਇਸ ਮਾਮਲੇ ਨੂੰ ਲੈ ਕੇ ਕਿ ਪ੍ਰੀਵੈਂਸ਼ਨ ਆਫ ਕਰਪਸ਼ਨ ਐਕਟ ਦੇ ਅਧੀਨ ਇਹਨਾਂ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਗਿਆ ਸੀ, ਯਾਨੀ ਕਿ ਉਹ ਕਿਹੜੇ ਮਾਮਲਾ ਹੈ ਜਿਹਦੇ ਵਿੱਚ ਉਹਨਾਂ ਦੇ ਕਰਪਸ਼ਨ ਦਾ ਜਿਹੜਾ ਮੁਕੱਦਮਾ ਦਰਜ ਕੀਤਾ ਗਿਆ ਇਹਨੂੰ ਲੈ ਕੇ, ਤੇ ਦੂਸਰਾ ਆਫੀਸ਼ੀਅਲੀ ਪੁਸ਼ਟੀ ਨੂੰ ਲੈ ਕੇ, ਇਹ ਹਜੇ ਦੋਨੇ ਚੀਜ਼ਾਂ ਜਿਹੜੀਆਂ ਸਪਸ਼ਟ ਹੋਣੀਆਂ ਹਾਲੇ ਬਾਕੀ ਨੇ, ਕਿਉਂਕਿ ਪੁੱਛਗਿੱਛ ਜਿਹੜੀ ਆ ਉਹ ਲਗਾਤਾਰ ਜਾਰੀ ਹੈ। ਫਿਲਹਾਲ ਕਰਪਸ਼ਨ ਐਕਟ ਦੇ ਮਾਮਲੇ ਦੀ ਜਿਹੜੀ ਜਾਣਕਾਰੀ ਆ ਉਹ ਸਾਫ਼ ਹੋ ਪਾਈ ਹੈ। ਜੀ।
ਠੀਕ ਹੈ ਗੌਤਮ, ਇਸ ਮਾਮਲੇ ਦੇ ਵਿੱਚ ਹੁਣ ਕੀ ਕੋਈ ਬਿਆਨ ਦਿੱਤਾ ਗਿਆ ਅਜੇ ਤੱਕ ਕਿਸੇ ਪਰਿਵਾਰਕ ਮੈਂਬਰ ਦੇ ਵੱਲੋਂ ਜਾਂ ਕਿਸੇ ਹੋਰ ਕਰੀਬੀ ਦੇ ਵੱਲੋਂ?
ਦੇਖੋ, ਹਾਲੇ ਤੱਕ ਇਸ ਮਾਮਲੇ ਨੂੰ ਲੈ ਕੇ ਸਭ ਤੋਂ ਪਹਿਲਾਂ ਤਾਂ ਜਿਹੜੀ ਇਸ ਗੱਲ ਨੂੰ ਲੈ ਕੇ ਕਿਸੇ ਨੂੰ ਸ਼ਾਇਦ ਅੰਦਾਜ਼ਾ ਨਹੀਂ ਸੀ ਕਿ ਵਿਜੀਲੈਂਸ ਦੇ ਵੱਲੋਂ ਇਸ ਤਰੀਕੇ ਦੇ ਨਾਲ ਜਿਹੜਾ ਹੈ ਉਹ ਕੰਪਲੇਂਟ ਉਹਨਾਂ ਦੇ ਕੋਲੇ ਆਈ ਹੈ ਤੇ ਇਸ ਮਾਮਲੇ ਦੇ ਵਿੱਚ ਉਹਨਾਂ ਦੇ ਖਿਲਾਫ ਜਿਹੜਾ ਹੈ ਉਹ ਮੁਕੱਦਮਾ ਦਰਜ ਕੀਤਾ ਜਾਏਗਾ। ਪਰ ਉਸ ਤੋਂ ਬਾਅਦ ਜਿਹੜਾ ਅੱਜ ਜਿਹੜਾ ਇਸ ਮਾਮਲੇ ਦੀ ਪੁਸ਼ਟੀ ਹੋਈ ਹੈ ਕਿ ਵਿਜੀਲੈਂਸ ਦੇ ਵੱਲੋਂ ਇਸ ਮਾਮਲੇ ਦੇ ਵਿੱਚ ਉਹਨਾਂ ਦੇ ਖਿਲਾਫ ਮੁਕੱਦਮਾ ਦਰਜ ਕਰਕੇ ਉਸ ਨੂੰ ਅਰੈਸਟ ਕੀਤਾ ਗਿਆ। ਤੇ ਇਸ ਤੋਂ ਇਲਾਵਾ ਜਿਹੜੀ ਹੋਰ ਗੱਲ ਕਰੀਏ ਤਾਂ ਕੋਈ ਪਰਿਵਾਰਕ ਮੈਂਬਰਾਂ ਦੇ ਬਿਆਨ ਦੀ, ਤਾਂ ਹਾਲੇ ਤੱਕ ਕੋਈ ਇਸ ਤਰੀਕੇ ਦਾ ਬਿਆਨ ਇਸ ਮਾਮਲੇ ਦੇ ਸਬੰਧ ਦੇ ਵਿੱਚ ਨਹੀਂ ਆਇਆ ਹੈਗਾ, ਕਿਉਂਕਿ ਇਸ ਮਾਮਲੇ ਦੇ ਵਿੱਚ ਹਾਲੇ ਇਹ ਵੀ ਕਲੀਅਰ ਨਹੀਂ ਹੋ ਪਾਇਆ ਕਿ ਇਹ ਕਰਪਸ਼ਨ ਦਾ ਕਿਹੜਾ ਮਾਮਲਾ ਹੈ ਕਿ ਜਿਹਦੇ ਵਿੱਚ ਉਹਨਾਂ ਨੂੰ ਅਰੈਸਟ ਕੀਤਾ ਗਿਆ ਹੈਗਾ। ਫਿਲਹਾਲ ਇਸ ਗੱਲ ਦੀ ਪੁਸ਼ਟੀ ਹੋਈ ਹੈ ਕਿ ਪ੍ਰੀਵੈਂਸ਼ਨ ਆਫ ਕਰਪਸ਼ਨ ਐਕਟ ਦੇ ਅਧੀਨ ਇਹਨਾਂ ਦੇ ਖਿਲਾਫ ਮੁਕੱਦਮਾ ਦਰਜ ਕਰਕੇ ਇਹਨਾਂ ਨੂੰ ਅਰੈਸਟ ਕੀਤਾ ਗਿਆ। ਵਿਜੀਲੈਂਸ ਹਾਲੇ ਪੁੱਛਗਿੱਛ ਕਰ ਰਹੀ ਹੈ ਔਰ ਪੁੱਛਗਿੱਛ ਤੋਂ ਬਾਅਦ ਹੀ ਜਦੋਂ ਕੋਈ ਆਫੀਸ਼ੀਅਲੀ ਬਿਆਨ ਜਦੋਂ ਸਾਹਮਣੇ ਆਏਗਾ ਤਾਂ ਉਸ ਮਾਮਲੇ ਦੇ ਵਿੱਚ ਉਦੋਂ ਤੱਕ ਇਸ ਨੂੰ ਕਿਹਾ ਜਾ ਸਕਦਾ ਕਿ ਇਸ ਮਾਮਲੇ ਦੀ ਆਫੀਸ਼ੀਅਲੀ ਜਿਹੜੀ ਪੁਸ਼ਟੀ ਹੈ ਉਹ ਹੋ ਪਾਏਗੀ। ਜੀ।
ਠੀਕ ਹੈ ਗੌਤਮ, ਤੁਹਾਡਾ ਜੁੜਨ ਦੇ ਲਈ ਧੰਨਵਾਦ। ਐਸੇ ਦੇ ਵਿੱਚ ਅਮਨਦੀਪ ਕੌਰ ਨੂੰ ਗ੍ਰਿਫਤਾਰ ਕਰ ਲਿਆ ਗਿਆ ਵਿਜੀਲੈਂਸ ਦੇ ਵੱਲੋਂ। ਪਹਿਲਾਂ ਰੇਡਸ ਕੀਤੀਆਂ ਗਈਆਂ, ਰੇਡ ਦੇ ਵਿੱਚ ਜਦੋਂ ਅਮਨਦੀਪ ਹੱਥੇ ਨਹੀਂ ਆਈ ਤਾਂ ਫਿਰ ਉਸ ਨੂੰ ਪੁੱਛ ਪੜਤਾਲ ਦੇ ਲਈ ਬੁਲਾਇਆ ਗਿਆ। ਜਦੋਂ ਕਿਹਾ ਗਿਆ ਕਿ ਉਹ ਪੁੱਛ ਪੜਤਾਲ ਦੇ ਲਈ ਗਈ ਹੈ, ਉਸ ਤੋਂ ਬਾਅਦ ਹੀ ਖਬਰ ਸਾਹਮਣੇ ਆ ਗਈ ਕਿ ਵਿਜੀਲੈਂਸ ਦੇ ਵੱਲੋਂ ਅਮਨਦੀਪ ਕੌਰ ਮੁੜ ਤੋਂ ਗ੍ਰਿਫਤਾਰ ਕਰ ਲਈ ਗਈ ਹੈ ਤੇ ਇਸ ਵਾਰ ਇਲਜ਼ਾਮ ਜੋ ਨੇ ਉਹ ਭ੍ਰਿਸ਼ਟਾਚਾਰ ਦੇ ਨੇ, ਕਰਪਸ਼ਨ ਐਕਟ ਦੇ ਮਾਮਲੇ ਦੇ ਤਹਿਤ ਉਸ ਨੂੰ ਕਾਬੂ ਕੀਤਾ ਗਿਆ। ਹਾਲਾਂਕਿ ਕਿਹੜਾ ਮਾਮਲਾ, ਇਹ ਆਪਣੇ ਆਪ ਦੇ ਵਿੱਚ ਇੱਕ ਸਵਾਲ ਹੈ, ਇਸ ਬਾਬਤ ਜਾਂਚ ਕੀਤੀ ਜਾ ਰਹੀ ਹੈ ਤੇ ਅਜੇ ਕੋਈ ਅਧਿਕਾਰਤ ਬਿਆਨ ਸਾਹਮਣੇ ਨਹੀਂ ਆਇਆ। ਜਿਵੇਂ ਹੀ ਪੁਲਿਸ ਦੇ ਵੱਲੋਂ ਜਾਂ ਫਿਰ ਵਿਜੀਲੈਂਸ ਅਧਿਕਾਰੀਆਂ ਦੇ ਵੱਲੋਂ ਕੋਈ ਇਸ ਬਾਬਤ ਬਿਆਨ ਸਾਹਮਣੇ ਆਉਂਦਾ, ਉਸ ਤੋਂ ਬਾਅਦ ਹੀ ਪਤਾ ਲੱਗ ਸਕੇਗਾ ਕਿ ਆਖਿਰਕਾਰ ਅਮਨਦੀਪ ਕੌਰ ਨੂੰ ਜੇਕਰ ਹੁਣ ਮੁੜ ਗ੍ਰਿਫਤਾਰ ਕੀਤਾ ਗਿਆ ਤਾਂ ਇਸ ਪਿੱਛੇ ਕਾਰਨ ਕੀ ਸੀ।
ਅਮਨਦੀਪ ਕੌਰ ਜੋ ਕਿ ਪਹਿਲਾਂ ਆਪਣੀ ਥਾਰ ਦੇ ਵਿੱਚ ਫੜੀ ਗਈ ਸੀ, ਜਦੋਂ ਉਸ ਤੋਂ ਚਿੱਟਾ ਵੀ ਮਿਲਿਆ ਸੀ, ਹਾਲਾਂਕਿ ਇਹ ਵੀ ਕਿਹਾ ਗਿਆ ਨਸ਼ਾ ਮਿਲਿਆ ਸੀ ਉਸ ਦੇ ਕੋਲੋਂ, ਕੁਝ ਗ੍ਰਾਮ ਤੋਂ ਕਿਹਾ ਗਿਆ ਸੀ ਕਿ ਹੈਰੋਇਨ ਮਿਲੀ ਹੈ, ਤਾਂ ਉਸ ਹੈਰੋਇਨ ਦੇ ਕਾਰਨ ਫਿਰ ਬਾਅਦ ਵਿੱਚ ਕਈ ਤਰੀਕੇ ਦੇ ਇਲਜ਼ਾਮ ਲੱਗੇ। ਇਹ ਵੀ ਸਾਹਮਣੇ ਆਇਆ ਕਿ ਇੱਕ ਮਹਿਲਾ ਦੇ ਵੱਲੋਂ ਇਲਜ਼ਾਮ ਉਸ ਦੇ ਉੱਤੇ ਲਗਾਏ ਗਏ, ਕਿਹਾ ਗਿਆ ਕਿ ਇੱਕ ਵਿਅਕਤੀ ਦੇ ਨਾਲ ਮਿਲ ਕੇ ਉਹ ਚਿੱਟੇ ਦਾ ਇਹ ਧੰਦਾ ਚਲਾ ਰਹੀ ਸੀ, ਇਸ ਦੇ ਜ਼ਰੀਏ ਹੀ ਜੋ ਪ੍ਰਾਪਰਟੀ ਬਣਾਈ ਗਈ। ਇਹ ਤਮਾਮ ਜੋ ਇਲਜ਼ਾਮ ਨੇ ਉਸ ਦੇ ਉੱਤੇ ਲੱਗੇ। ਇਹਨਾਂ ਇਲਜ਼ਾਮਾਂ ਤੋਂ ਬਾਅਦ ਕਾਰਵਾਈ ਵੀ ਕੀਤੀ ਤੇ ਫਿਰ ਅਮਨਦੀਪ ਕੌਰ ਨੂੰ ਅਰੈਸਟ ਵੀ ਕੀਤਾ ਗਿਆ। ਹਾਲਾਂਕਿ ਹੁਣ ਮੁੜ ਤੋਂ ਅਰੈਸਟ ਕੀਤਾ ਗਿਆ ਅਮਨਦੀਪ ਕੌਰ ਨੂੰ, ਵਿਜੀਲੈਂਸ ਦੇ ਵੱਲੋਂ ਅਰੈਸਟ ਕਰ ਲਿਆ ਗਿਆ। ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ ਦੇ ਵਿੱਚ ਪੁੱਛ ਪੜਤਾਲ ਹੋ ਰਹੀ ਹੈ, ਇਹ ਮੰਨਿਆ ਜਾ ਰਿਹਾ ਹੈ, ਕਿਉਂਕਿ ਕਰਪਸ਼ਨ ਲਿਖਿਆ ਗਿਆ ਤਾਂ ਇਸ ਦੇ ਵਿੱਚ ਸਿੱਧੇ ਤੌਰ ਤੇ ਮੰਨਿਆ ਜਾ ਰਿਹਾ ਹੈ ਕਿ ਇਹ ਜਾਇਦਾਦ ਦੇ ਨਾਲ ਹੀ ਸੰਬੰਧਿਤ ਹੈ ਜੋ ਨਸ਼ੇ ਦੇ ਜ਼ਰੀਏ ਜਾਇਦਾਦ ਬਣਾਈ ਗਈ, ਕਿਉਂਕਿ ਪੰਜਾਬ 'ਚ ਯੁੱਧ ਨਸ਼ੇ ਵਿਰੁੱਧ ਚੱਲ ਰਿਹਾ, ਉਸ ਤਹਿਤ ਨਸ਼ਾ ਤਸਕਰਾਂ ਦੀ ਜਾਇਦਾਦਾਂ ਦੇ ਉੱਤੇ ਤਾਂ ਕਾਰਵਾਈ ਹੋ ਰਹੀ ਹੈ, ਪ੍ਰਸ਼ਾਸਨ ਦਾ ਪੀਲਾ ਪੰਜਾ ਚੱਲ ਰਿਹਾ। ਸਵਾਲ ਉੱਠ ਰਿਹਾ ਸੀ ਕਿ ਆਖਰਕਾਰ ਪੁਲਿਸ ਅਧਿਕਾਰੀ ਜੋ ਨੇ, ਜੋ ਖੁਦ ਨਸ਼ੇ ਦੇ ਇਸ ਧੰਦੇ ਦੇ ਵਿੱਚ ਲਿਪਤ ਨੇ, ਕਿ ਉਹਨਾਂ ਦੇ ਉੱਤੇ ਵੀ ਕਾਰਵਾਈ ਹੋਏਗੀ? ਤਾਂ ਉਸ ਤੋਂ ਬਾਅਦ ਹੁਣ ਅਮਨਦੀਪ ਕੌਰ ਦੇ ਉੱਤੇ ਸ਼ਿਕੰਜਾ ਕੱਸਿਆ ਗਿਆ, ਪ੍ਰਸ਼ਾਸਨ ਦੇ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ।